चाहे मुझे पंजाब के किसी कोने में भेजा जाए, लेकिन बठिंडे के साथ मेरा लगाव और संबंध हमेशा ही रहेगा। और कहाँ से लड़ना है, लड़ना है, नहीं लड़ना, ये मेरी पार्टी फैसला करेगी।
ਪੰਜਾਬੀ ਏਕਤਾ ਪਾਰਟੀ ਦੇ ਐਡਹੌਕ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਬਾਦਲਾਂ ਦੇ ਗੜ੍ਹ ਵਿੱਚ ਜਾ ਕੇ ਹੁਣ ਲੋਕ ਸਭਾ ਚੋਣਾਂ ਵਿੱਚ ਆਪਣੀ ਕਿਸਮਤ ਅਜਮਾਉਣਗੇ। ਪੰਜਾਬ ਡੈਮੋਕ੍ਰੈਟਿਕ ਅਲਾਇੰਸ ਵੱਲੋਂ ਡਾਕਟਰ ਧਰਮਵੀਰ ਗਾਂਧੀ ਨੇ ਅੱਜ ਸੁਖਪਾਲ ਸਿੰਘ ਖਹਿਰਾ ਦੇ ਬਠਿੰਡਾ ਤੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਖਹਿਰਾ ਬਠਿੰਡਾ ਤੋਂ ਹੀ ਲੋਕ ਸਭਾ ਸੀਟ ਚੋਣ ਲੜਨਗੇ। ਬਠਿੰਡਾ ਤੋਂ ਅਕਾਲੀ ਦਲ ਦੇ ਉਮੀਦਵਾਰ ਅਤੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਮੌਜੂਦਾ ਸੰਸਦ ਮੈਂਬਰ ਹਨ। ਉਹਨਾਂ ਦਾ ਵੀ ਬਠਿੰਡਾ ਸੀਟ ਤੋਂ ਚੋਣ ਲੜਨਾ ਲਗਭਗ ਤੈਅ ਹੈ, ਪਰ ਚਰਚੇ ਇਹ ਵੀ ਹਨ ਕਿ ਇਸ ਵਾਰ ਹਰਸਿਮਰਤ ਦਾ ਹਲਕਾ ਬਦਲਿਆ ਵੀ ਜਾ ਸਕਦਾ ਹੈ। ਬਠਿੰਡਾ ਲੋਕ ਸਭਾ ਹਲਕੇ ਤੋਂ ਪੀਡੀਏ ਨੇ ਹੀ ਸਭ ਤੋਂ ਪਹਿਲਾਂ ਆਪਣਾ ਉਮੀਦਵਾਰ ਐਲਾਨਿਆ ਹੈ।
ਸਾਡੇ ਮਹਾਨ ਯੋਧਾ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ, ਉਹਨਾਂ ਦੀ ਅਸੀਂ ਬਠਿੰਡਾ ਲੋਕ ਸਭਾ ਹਲਕੇ ਤੋਂ ਉਹਨਾਂ ਦਾ ਅਸੀਂ ਫੈਸਲਾ ਕੀਤਾ ਉਹਨਾਂ ਨੂੰ ਉਤਾਰਨ ਦਾ, ਔਰ ਸਾਨੂੰ ਉਮੀਦ ਹੈਗੀ ਹੈ ਕਿ ਉਹਨਾਂ ਦੀ ਜੋ ਲੰਬੀ ਲੜਾਈ ਹੈ ਸਿਆਸੀ ਜੀਵਨ ਦੀ, ਉਹ ਉਸ ਲੜਾਈ ਦੇ ਬਲਬੂਤੇ ਔਰ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦਾ ਜੋ ਅੱਜ ਪੰਜਾਬ ਵਿੱਚ ਇੱਕ ਲੋਕਾਂ ਨੂੰ ਆਸ ਬੱਝੀ ਹੈ ਕਿ ਪੰਜਾਬ ਬਦਲੇਗਾ, ਪੰਜਾਬ ਚੋਂ ਇਹ ਦੋ ਮੁੱਖ ਵਿਰੋਧੀ ਪਾਰਟੀਆਂ ਕਾਂਗਰਸ ਤੇ ਅਕਾਲੀ ਭਾਜਪਾ ਗੱਠਜੋੜ ਦਾ ਜੋ ਨਾਪਾਕ ਇਹ ਗੱਠਜੋੜ ਹੈ, ਇਸ ਨੂੰ ਭਾਂਜ ਦੇਣਗੀਆਂ ਔਰ ਪੰਜਾਬ ਵਿੱਚ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕਰਨਗੀਆਂ। ਸੋ ਇਸ ਕਰਕੇ ਮੈਨੂੰ ਤੁਹਾਨੂੰ ਦੱਸਣ 'ਚ ਬਹੁਤ ਖੁਸ਼ੀ ਹੈਗੀ ਹੈ, ਅੱਜ ਸਾਰੀਆਂ ਕਿਆਸ ਅਰਾਈਆਂ, ਸਾਰੇ ਤੁਹਾਡੀ ਜੋ ਉਤਸੁਕਤਾ ਸੀਗੀ ਉਸ ਨੂੰ ਖਤਮ ਕਰਦਿਆਂ ਅਸੀਂ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ, ਜਿਨ੍ਹਾਂ ਦਾ ਪੰਜਾਬ ਜੋ ਮਹਾਗਠਜੋੜ ਬਣਿਆ ਹੈਗਾ, ਡੈਮੋ ਪੰਜਾਬ ਜਮਹੂਰੀ ਗੱਠਜੋੜ ਬਣਿਆ, ਉਹਦੇ ਵਿੱਚ ਬੜੀ ਮਹੱਤਵਪੂਰਨ ਭੂਮਿਕਾ ਰਹੀ ਹੈਗੀ ਹੈ, ਉਹਨਾਂ ਦਾ ਬਠਿੰਡੇ ਦੀ ਲੋਕ ਸਭਾ ਸੀਟ ਤੋਂ ਇਸ ਗੱਲ ਦੀ ਪਰਵਾਹ ਕੀਤੇ ਬਗੈਰ ਕਿ ਉੱਥੇ ਕੌਣ ਖੜਦਾ ਕੌਣ ਨਹੀਂ ਖੜਦਾ ਹੈਗਾ, ਅਸੀਂ ਉਹਨਾਂ ਦਾ ਕੈਂਡੀਡੇਚਰ, ਉਹਨਾਂ ਦੇ ਜੋ ਉਹਨਾਂ ਜੋ ਸੀਟ ਹੈਗੀ ਹੈ ਉਹ ਉਹਨਾਂ ਦਾ ਨਾਂ ਅਨਾਉਂਸ ਕਰਦੇ ਹੈਗੇ ਆ। ਔਰ ਸਾਨੂੰ ਉਮੀਦ ਹੈ ਕਿ ਪੰਜਾਬ ਦੇ ਲੋਕ, ਖਾਸ ਤੌਰ ਤੇ ਬਠਿੰਡੇ ਦੇ ਲੋਕ, ਸੁਖਪਾਲ ਸਿੰਘ ਖਹਿਰਾ ਸਮੇਤ ਸਾਰੇ ਪੀਡੀਏ ਦੇ ਜੋ ਕੈਂਡੀਡੇਟਸ ਨੇ, ਜੋ ਉਮੀਦਵਾਰ ਨੇ, ਉਹਨਾਂ ਨੂੰ ਭਾਰੀ ਬਹੁਮਤ ਦੇ ਕੇ ਪੰਜਾਬ ਵਿੱਚ ਇੱਕ ਨਵੀਂ ਇਬਾਰਤ ਲਿਖਣਗੇ।
ਮੈਨੂੰ ਪੰਜਾਬ ਜਮਹੂਰੀ ਗੱਠਜੋੜ, ਪੰਜਾਬ ਡੈਮੋਕ੍ਰੈਟਿਕ ਅਲਾਇੰਸ ਨੇ ਔਰ ਨਾਲ ਮੇਰੀ ਪਾਰਟੀ ਪੰਜਾਬ ਏਕਤਾ ਪਾਰਟੀ ਨੇ ਬਤੌਰ ਉਮੀਦਵਾਰ ਨੋਮੀਨੇਟ ਕੀਤਾ ਹੈ ਬਠਿੰਡੇ ਲੋਕ ਸਭਾ ਤੋਂ। ਮੈਂ ਗੱਠਜੋੜ ਦਾ ਵੀ ਰਿਣੀ ਆ, ਮੈਂ ਆਪਣੀ ਪਾਰਟੀ ਦੇ ਸਮੂਹ ਵੋਲੰਟੀਅਰਸ, ਵਰਕਰਸ, ਨੀਚੇ ਤੋਂ ਲੈ ਕੇ ਉੱਪਰ ਤੱਕ ਮੈਂ ਉਹਨਾਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਹ ਕੌਨਫੀਡੈਂਸ ਰੱਖਿਆ ਕਿ ਅਸੀਂ ਇਹ ਤਾਕਤਵਰ ਲੋਕਾਂ ਨੂੰ ਜਿਨ੍ਹਾਂ ਨੇ ਸਾਡੇ ਸੂਬੇ ਨੂੰ ਤਬਾਹ ਕੀਤਾ, ਉਹਨਾਂ ਦੇ ਖਿਲਾਫ ਲੜਾਈ ਲੜਨ ਦੇ ਕਾਬਿਲ ਸਮਝਿਆ ਮੈਨੂੰ। ਔਰ ਇਹ ਲੜਾਈ ਜਿਹੜੀ ਹੈ ਇਹ ਇਸ ਲਈ ਲੜੀ ਜਾ ਰਹੀ ਆ ਕਿਉਂਕਿ ਜਿਹੜਾ ਇਹ ਬਾਦਲ ਦਾ ਪਰਿਵਾਰ ਹੈ, ਖਾਸ ਤੌਰ ਤੇ ਇਹਨਾਂ ਨੇ ਪਿਛਲੇ ਕੁਝ ਦਹਾਕਿਆਂ ਤੇ ਇਹਨਾਂ ਦੀ ਪਕੜ ਵਿੱਚ ਰਿਹਾ ਪੰਜਾਬ, ਔਰ ਇਹਨਾਂ ਦੀ ਪਕੜ ਤੇ ਰਹਿਣ ਤੋਂ ਬਾਅਦ ਅੱਜ ਸਾਡੇ ਪੰਜਾਬ ਦੀ ਵਿਸ਼ਵ ਪੱਧਰੀ ਬਦਨਾਮੀ ਹੋਈ ਹੋਈ ਆ। ਸੂਬਾ ਕਰਜ਼ਈ ਆ, ਲੇਕਿਨ ਇਹ ਤਾਕਤਵਰ ਲੀਡਰ ਤੇ ਪਰਿਵਾਰ ਹਜ਼ਾਰਾਂ ਕਰੋੜਾਂ ਰੁਪਏ ਦੇ ਮਾਲਕ ਨੇ। ਮੈਂ ਕਈ ਵਾਰ ਬਿਆਨ ਸੁਣਦਾ ਬੀਬੀ ਹਰਸਿਮਰਤ ਕੌਰ ਬਾਦਲ ਦੇ ਕਿ ਅਸੀਂ ਬਠਿੰਡੇ ਨੂੰ ਬਹੁਤ ਆਲੀਸ਼ਾਨ ਸ਼ਹਿਰ ਬਣਾ ਦਿੱਤਾ ਹੈ, ਅਸੀਂ ਬਠਿੰਡੇ ਦਾ ਬਹੁਤ ਵਿਕਾਸ ਕਰਾਇਆ ਹੈ। ਮੈਂ ਬੀਬੀ ਨੂੰ ਪੁੱਛਣਾ ਚਾਹੁੰਦਾ ਕਿ ਵਿਕਾਸ ਕੱਲਾ ਇੱਟਾਂ ਤੇ ਸੀਮੈਂਟ ਦਾ ਤੇ ਕੰਕਰੀਟ ਦਾ ਵਿਕਾਸ ਨਹੀਂ ਹੁੰਦਾ। ਵਿਕਾਸ ਹੁੰਦਾ ਜਦੋਂ ਉੱਥੋਂ ਦੇ ਰਹਿਣ ਵਾਲੇ ਬਸ਼ਿੰਦੇ ਠੰਡੀ ਹਵਾ ਮਹਿਸੂਸ ਕਰ ਸਕਣ, ਖੁਸ਼ਹਾਲੀ ਮਹਿਸੂਸ ਕਰ ਸਕਣ, ਜ਼ਿੰਦਗੀ ਦੇ ਮਿਆਰ ਵਿੱਚ ਕੋਈ ਅੱਛਾ ਇਜ਼ਾਫਾ ਹੁੰਦਾ ਹੋਵੇ ਉਹ ਮਹਿਸੂਸ ਕਰ ਸਕਣ। ਪਰ ਹਰਸਿਮਰਤ ਕੌਰ ਜੀ, ਤੁਹਾਡੇ ਰਾਜ ਵਿੱਚ ਜੋ ਘਾਣ ਤੁਸੀਂ ਨੌਜਵਾਨਾਂ ਦਾ ਕੀਤਾ, ਜੋ ਨਸ਼ੇ ਦਿੱਤੇ, ਜੋ ਭ੍ਰਿਸ਼ਟਾਚਾਰ ਦਿੱਤਾ, ਜੋ ਖੁਦਕੁਸ਼ੀਆਂ ਦਿੱਤੀਆਂ ਕਿਸਾਨਾਂ ਦੇ ਵਿੱਚ, ਇਸ ਲਈ ਤੁਸੀਂ ਸਾਰੇ ਰਿਸਪੌਂਸਿਬਲ ਹੋ। ਔਰ ਜਿਹੜਾ ਬਠਿੰਡੇ ਦੇ ਵਿੱਚ ਜੋ ਵੀ ਕੋਈ ਡਿਵੈਲਪਮੈਂਟ ਦਾ ਕੰਮ ਹੋਇਆ ਪਿਛਲੇ ਅਕਾਲੀ ਦਲ ਦੇ ਰਾਜ ਵਿੱਚ, ਤੁਸੀਂ ਉਹਦੇ ਚੋਂ ਲੁੱਟ ਖਸੁੱਟ ਕੀਤੀ ਹੈ।
ਇਸੇ ਦੌਰਾਨ ਹਰਸਿਮਰਤ ਕੌਰ ਬਾਦਲ ਖਿਲਾਫ ਚੋਣ ਮੈਦਾਨ ਵਿੱਚ ਨਿੱਤਰੇ ਸੁਖਪਾਲ ਸਿੰਘ ਖਹਿਰਾ ਨੇ ਐਲਾਨ ਕੀਤਾ ਹੈ ਕਿ ਜੇਕਰ ਹਰਸਿਮਰਤ ਬਾਦਲ ਦਾ ਹਲਕਾ ਬਦਲਿਆ ਜਾਂਦਾ ਹੈ ਤਾਂ ਪੀਡੀਏ ਦੇ ਭਾਈਵਾਲ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਿਮਰਨਜੀਤ ਸਿੰਘ ਬੈਂਸ ਉਸੇ ਹਲਕੇ ਤੋਂ ਜਾ ਕੇ ਚੋਣ ਲੜਨਗੇ। ਕੁੱਲ ਮਿਲਾ ਕੇ ਕਿਹਾ ਜਾ ਸਕਦਾ ਹੈ ਕਿ ਸੁਖਪਾਲ ਸਿੰਘ ਖਹਿਰਾ ਅਤੇ ਸਿਮਰਨਜੀਤ ਸਿੰਘ ਬੈਂਸ ਵੱਲੋਂ ਇਸ ਵਾਰ ਬੀਬੀ ਬਾਦਲ ਨੂੰ ਘੇਰਨ ਦੀ ਪੂਰੀ ਤਿਆਰੀ ਹੈ। Bureau report, Punjab today.